ਜਾਂ ਗੱਡੀਆਂ 'ਚ ਜਾ ਕੇ ਤੇ ਇੱਕ ਪੰਜਾਬ ਦੇ ਵਿੱਚ ਇੱਕ ਸੁਨੇਹਾ ਦੇਣਾ ਅੰਮ੍ਰਿਤਸਰ ਵਾਸੀਆਂ ਨੂੰ ਵੀ ਪੰਜਾਬ ਦੇ ਵਿੱਚੋਂ ਇਹ ਗੰਦਾ ਕੋਹੜ ਕੱਢ ਦੇਣਾ ਔਰ ਨਸ਼ਿਆਂ ਨੂੰ, ਪੰਜਾਬ ਤੋਂ ਨਸ਼ਿਆਂ ਦਾ ਖਾਤਮਾ ਕਰਨਾ। ਔਰ ਮੈਨੂੰ ਵਿਸ਼ਵਾਸ ਆ ਵੀ ਜਿੰਨਾ ਯੂਥ ਇੱਥੇ ਆਇਆ ਆ, ਇਹ ਆਪਣੇ ਇਲਾਕੇ ਜਾ ਕੇ, ਆਪਣੀਆਂ ਗਲੀਆਂ 'ਚ, ਆਪਣੇ ਮਹੱਲਿਆਂ 'ਚ ਜਾ ਕੇ, ਹਰ ਗਲੀ 'ਚ ਜਾ ਕੇ ਲੋਕਾਂ ਨੂੰ ਸੰਦੇਸ਼ ਦੇਣਗੇ। ਔਰ ਜਿਹੜੇ ਵੀਰ, ਜਿਹੜੇ ਭਰਾ ਇਸ ਕੰਮ ਨੂੰ ਵੀ ਲੱਗ ਚੁੱਕੇ ਆ, ਸਾਡੀ ਪਾਰਟੀ ਨੇ ਉਹਨਾਂ ਵਾਸਤੇ ਸੈਂਟਰ ਤਿਆਰ ਕੀਤੇ ਆ, ਉਹ ਫ੍ਰੀ ਉਹਨਾਂ ਨੂੰ ਦਾਖਲ ਕਰਾਉਣ ਡਏ ਆ। ਔਰ ਜਿਹੜੀ ਗਲੀ 'ਚ ਵੀ ਹੈਗੇ ਆ ਜਾਂ ਜਿੱਥੇ ਵੀ ਇਹ ਲੱਗਦਾ ਆ ਵੀ ਇਹ ਨਸ਼ਾ ਸਾਡੀ ਗਲੀ 'ਚ ਅੱਜ ਸਾਡੇ ਮੁਹੱਲੇ 'ਚ ਆ 4, 5, 2, 1 ਭਰਾ ਸਾਡਾ ਇਸ ਨਸ਼ੇ ਨਾਲ ਜੁੜਿਆ ਆ, ਉਹਨੂੰ ਨਸ਼ਿਆਂ ਦੇ ਲੈ ਕੇ ਉਹਨੂੰ ਸੈਂਟਰਾਂ 'ਚ ਦਾਖਲ ਕਰਾਵਾਂਗੇ। ਪੰਜਾਬ ਸਰਕਾਰ ਦਾ ਇੱਕੋ ਹੀ ਕਹਿਣਾ ਆ ਵੀ ਨਸ਼ਿਆਂ ਤੋਂ ਮੁਕਤ ਪੰਜਾਬ ਨੂੰ ਬਣਾਉਣਾ ਆ। ਵੇਖੋ, ਨਸ਼ਿਆਂ ਦੇ ਸੌਦਾਗਰਾਂ ਦੇ ਘਰ ਢੱਠ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਲਕਾ ਪੱਛਮੀ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਇਲਾਕੇ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਹਲਕੇ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਆਪਣੇ ਹਲਕੇ 'ਚ ਵੜਨ ਨਹੀਂ ਦੇਵਾਂਗੇ। ਸਾਡੇ ਹਲਕੇ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ।
ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ।
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਜ਼ਮਾਨਤ ਨਹੀਂ ਕਰਵਾਵਾਂਗੇ।
ਜ਼ਮਾਨਤ ਨਹੀਂ ਕਰਵਾਵਾਂਗੇ।
ਤੇ ਹਲਕੇ ਦੇ ਕਿਸੇ ਹੋਰ ਵਿਅਕਤੀ ਨੂੰ ਵੀ
ਹਲਕੇ ਦੇ ਕਿਸੇ ਹੋਰ ਵਿਅਕਤੀ ਨੂੰ ਵੀ
ਜ਼ਮਾਨਤ ਦੇਣ ਤੋਂ ਰੋਕਾਂਗੇ।
ਜ਼ਮਾਨਤ ਦੇਣ ਤੋਂ ਰੋਕਾਂਗੇ।
ਅਸੀਂ ਸਾਰਾ ਹਲਕਾ ਮਿਲ ਕੇ ਆਪਣੇ ਹਲਕੇ ਨੂੰ ਨਸ਼ਾ ਮੁਕਤ ਬਣਾਵਾਂਗੇ।
ਅਸੀਂ ਸਾਰਾ ਹਲਕਾ ਮਿਲ ਕੇ ਆਪਣੇ ਹਲਕੇ ਨੂੰ ਨਸ਼ਾ ਮੁਕਤ ਬਣਾਵਾਂਗੇ।
ਬੋਲੇ ਸੋ ਨਿਹਾਲ।
ਜਿੰਦਾਬਾਦ! ਜਿੰਦਾਬਾਦ!
ਫੜ ਕੇ ਉਹਨਾਂ ਨੂੰ ਅੰਦਰ ਦਿੱਤਾ ਜਾ ਰਿਹਾ ਹੈ ਔਰ ਉਹਨਾਂ ਦੇ ਜਾਇਦਾਦਾਂ ਦੇ ਉੱਤੇ ਅੱਜ ਪੀਲੇ ਪੰਜੇ ਚੱਲ ਰਹੇ ਨੇ। ਲੋਕੀ ਬਾਹਰ ਨਿਕਲਣੇ ਸ਼ੁਰੂ ਹੋ ਕੇ, ਬਾਹਰ ਨਿਕਲ ਕੇ ਸਰਕਾਰ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ।
ਬੋਲੇ ਸੋ ਨਿਹਾਲ।
ਅੱਜ ਲੋਕਾਂ ਨੂੰ ਜਿਹੜੀ ਇਹ ਪੀੜਾ ਸੀਗੀ ਨਸ਼ੇ ਦੇ ਜ਼ਹਿਰ ਦੀ, ਲੋਕ ਖੁਦ ਬਾ ਖੁਦ ਆਪ ਅੱਗੇ ਵੱਧ ਕੇ ਸਰਕਾਰ ਦਾ, ਪ੍ਰਸ਼ਾਸਨ ਦਾ ਸਾਥ ਦੇਣ ਲੱਗੇ। ਕਿਉਂ? ਕਿਉਂਕਿ ਲੋਕਾਂ ਨੂੰ ਭਰੋਸਾ ਹੋ ਗਿਆ ਕਿ ਸਰਕਾਰ ਨੇ ਸਾਡੇ ਵਿੱਚੋਂ ਕੋਹੜ ਨੂੰ ਖਤਮ ਕਰਨ ਲਈ, ਨਸ਼ੇ ਨੂੰ ਖਤਮ ਕਰਨ ਲਈ ਦਲੇਰਾਨਾ ਕਦਮ ਚੁੱਕਿਆ ਤੇ ਸਾਡਾ ਫਰਜ਼ ਬਣਦਾ ਹੈ ਸਰਕਾਰ ਦਾ, ਪ੍ਰਸ਼ਾਸਨ ਦਾ ਸਾਥ ਦੇਣਾ। ਸਾਡੀ ਨੌਜਵਾਨੀ ਨੂੰ ਨਸ਼ਾ ਖਾ ਗਿਆ, ਸਾਡੀ ਆਰਥਿਕਤਾ ਨੂੰ ਨਸ਼ਾ ਖਾ ਗਿਆ। ਅਸੀਂ ਲੋਕ ਤਗੜੇ ਹੋਈਏ, ਪੰਜਾਬ ਉਹ ਵੇ ਜਿਹਨੇ ਦੁਨੀਆ ਦੀ ਸਦਾ ਅਗਵਾਈ ਕੀਤੀ ਹੈ ਔਰ ਕਰਦੇ ਰਹਿਣਾ ਹੈ। ਪੰਜਾਬੀਆਂ ਦੇ ਖੂਨ ਦੇ ਵਿੱਚ ਪਰਮਾਤਮਾ ਵੱਲੋਂ ਐਸੀ ਚੀਜ਼ ਹੈ ਕਿ ਪੰਜਾਬੀ ਹਰ ਜ਼ੁਲਮ ਦੇ ਅੱਗੇ ਹਿੱਕ ਡਾਹ ਕੇ ਖੜਾ ਹੁੰਦਾ ਰਿਹਾ। ਸਾਡੇ ਗੁਰਾਂ, ਪੀਰਾਂ, ਪੈਗੰਬਰਾਂ ਨੇ, ਭਾਵੇਂ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੇਖ ਲਈਏ ਜਾਂ ਗੁਰੂ ਤੇਗ ਬਹਾਦਰ ਸਾਹਿਬ ਦੀ, ਮਜ਼ਲੂਮਾਂ ਦੀ ਰੱਖਿਆ ਲਈ ਹਮੇਸ਼ਾ ਅੱਗੇ ਹੱਥ ਵਧਾਇਆ। ਔਰ ਪੰਜਾਬੀ ਵੀ ਅਸੀਂ ਉਹ ਵਾਂ, ਦੁੱਖ ਕਿਤੇ ਵੀ ਹੋਏ, ਅਸੀਂ ਆਪਣੀ ਜੇਬ ਨਹੀਂ ਵੇਖਦੇ, ਆਪਣਾ ਆਪ ਨਹੀਂ ਵੇਖਦੇ, ਕਿਸੇ ਦੀ ਮਦਦ ਲਈ ਡਟ ਜਾਂਦੇ ਆ, ਡਟ ਜਾਂਦੇ ਆ। ਭਾਈ ਕਨ੍ਹਈਆ ਜੀ ਵੀ ਹੋਏ। ਸੋ ਪੰਜਾਬੀਓ, ਜੇ ਵਾਕਈ ਅਸੀਂ ਆਪਣੇ ਪੁੱਤਰਾਂ ਦਾ ਭਵਿੱਖ ਚੰਗਾ ਚਾਹੁੰਦੇ ਆ, ਆਪਣੇ ਪੰਜਾਬ ਨੂੰ ਉਹ ਖੁਸ਼ਹਾਲ ਵੇਖਣਾ ਚਾਹੁੰਦੇ ਆ ਜਿਹੜਾ 1978 ਤੱਕ ਹਿੰਦੁਸਤਾਨ ਦਾ ਸਭ ਤੋਂ ਖੁਸ਼ਹਾਲ ਸੂਬਾ ਸੀ, ਤਾਂ ਫਿਰ ਇੱਕ ਪ੍ਰਣ ਕਰ ਲਈਏ, ਇਸ ਕੋਹੜ ਨੂੰ ਖਤਮ ਕਰਨ ਤੱਕ ਉਹਦੀ ਇਤਲਾਹ ਦਿਓ। ਬਿਲਕੁਲ ਸਾਡਾ ਫਰਜ਼ ਬਣਦਾ ਹੈ। ਔਰ ਦੂਸਰੀ ਗੱਲ, ਜਿਹੜੇ ਵੀ ਲੋਕ ਨਸ਼ੇ ਦੇ ਵਿੱਚ ਗ੍ਰਸਤ ਨੇ, ਉਹ ਵੀ ਸਾਡੀ ਡਿਊਟੀ ਹੈ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਭਰਤੀ ਕਰਾ ਕੇ ਸਰਕਾਰ ਦਾ ਬਿਲਕੁਲ ਉਪਰਾਲਾ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ
ਨਸ਼ੇ ਵਿਰੁੱਧ ਜਿਹੜੀ ਰੈਲੀ ਕੱਢੀ, ਕੀ ਕਹਿਣਾ ਚਾਹੋਗੇ ਕਮਲ ਜੀ?
ਦੇਖੋ ਜੀ, ਅੱਜ ਯੁੱਧ ਨਸ਼ਿਆਂ ਵਿਰੁੱਧ ਸਾਡੇ ਸਰਦਾਰ ਸੀਐਮ ਸਾਹਿਬ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਅਸੀਂ ਇੱਕ ਰੈਲੀ ਕੱਢੀ ਗਈ ਆ ਯੁੱਧ ਨਸ਼ਿਆਂ ਵਿਰੁੱਧ।
ਹਾਂਜੀ। ਹਾਂਜੀ। ਕੋਲ ਬਸ ਬਸ ਬਸ।
ਤੁਸੀਂ ਪਹਿਲੀ ਵਾਰੀ ਦੇਖਿਆ ਹੋਵੇਗਾ, ਤੁਸੀਂ ਪਹਿਲੀ ਵਾਰੀ ਦੇਖਿਆ ਹੈਗਾ ਕਿ ਪਹਿਲਾ ਸੀਐਮ ਹੈ ਪੰਜਾਬ ਦਾ
ਤੁਸੀਂ ਆਪਣੇ ਚੁੱਕੋ। ਹਾਂ, ਅਸੀਂ ਨਾ ਚੁੱਕੀਏ ਫਿਰ। ਬਸ ਚੱਲ ਉੱਥੇ ਰਹਿਣ ਦੇ।
ਖਟਕੜ ਕਲਾਂ, ਕਿ ਉਹਨਾਂ ਨੇ ਕੀ ਕੀਤਾ?
ਬਹੁਤ ਵਧੀਆ ਫਰੇਮ ਹੈਗਾ ਯਾਰ।
ਕਿਹਾ ਸੀ ਸਰਕਾਰ ਲਿਆਉਣ ਤੋਂ ਪਹਿਲਾਂ, ਅਸੀਂ ਪੰਜਾਬ ਦੇ ਵਿੱਚ ਘਰ ਘਰ ਚੋਂ ਨਸ਼ਾ ਖਤਮ ਕਰ ਦਿਆਂਗੇ।
ਸਾਰਾ ਕੁਝ ਮੇਰਾ ਦੋ ਲੱਗ ਭਾਈ ਦਾ ਚਿਹਰਾ ਆਂਡਿਆ, ਬਸ ਇੱਥੇ ਰੱਖ।
ਤੁਸੀਂ ਦੇਖਦੇ ਹੋ, ਕਿਸੇ ਵੀ ਕਦੀ ਸਰਕਾਰ ਨੇ ਅਜੇ ਤੱਕ ਕਿਸੇ ਸੁਦਾਗਰ ਦਾ ਪੀਲਾ ਪੰਜਾ ਨਹੀਂ ਚਲਾਇਆ।
ਯਾਰ, ਥੱਲੇ ਕਰ ਲਓ ਥੋੜਾ, ਫੇਸ ਤੇ ਆਣ ਦੋ।
ਪਹਿਲੀ ਸਰਕਾਰ ਆ ਜਿਹਨੇ ਸੁਦਾਗਰਾਂ ਦੇ ਘਰ ਪੰਜੇ ਵੀ ਚਲਾਏ।
ਫੇਸ ਨਜ਼ਰ ਆਉਣ ਦੋ ਯਾਰ ਉਹਨਾਂ ਦਾ।
ਉਹਨਾਂ ਦੀ ਸੋਚ ਇੱਕੋ ਆ ਕਿ ਸਾਡਾ ਦੇਸ਼ ਆਜ਼ਾਦ ਕਰਾਇਆ ਸ਼ਹੀਦ ਭਗਤ ਸਿੰਘ ਜੀ ਨੇ। ਸ਼ਹੀਦ ਭਗਤ ਜੀ ਸਾਡਾ ਦੇਸ਼ ਆਜ਼ਾਦ ਕਰਾਇਆ ਤੇ ਸੀਐਮ ਸਾਹਿਬ ਦਾ ਇੱਕੋ ਸੋਚ ਸੀ, ਉਹਨਾਂ ਨੇ ਕਿਹਾ ਮੈਂ ਪੰਜਾਬ ਆਜ਼ਾਦ ਕਰਾਉਂਗਾ, ਨਸ਼ੇ ਤੋਂ ਮੁਕਤ ਕਰੂੰਗਾ। ਉਹਨਾਂ ਨੇ ਇਕੱਠੇ ਹੋ ਕੇ ਸਾਰੇ ਟੀਮ ਨੇ ਇੱਕ ਯੁੱਧ ਚਲਾਇਆ ਪੰਜਾਬ ਤੋਂ ਨਸ਼ਾ ਖਤਮ ਕਰਨ ਦਾ। ਤੇ ਸਾਨੂੰ ਬੜੀ ਖੁਸ਼ੀ ਆ, ਸਾਡੀਆਂ ਭੈਣਾਂ ਦੇ ਭਰਾ, ਸਾਡੀਆਂ ਮਾਵਾਂ ਦੇ ਪੁੱਤ, ਸਾਡੇ ਕੋਲ ਚਾਚੇ ਤਾਏ ਕੋ ਭੈਣ ਭਰਾ, ਸਾਰੇ ਰਿਸ਼ਤੇਦਾਰ, ਉਹਨਾਂ ਨੇ ਰੰਗਲਾ ਪੰਜਾਬ ਬਣਾ ਕੇ ਅਸੀਂ ਸਾਰੇ ਖੁਸ਼ੀਆਂ ਮਨਾਵਾਂਗੇ ਤੇ ਪੰਜਾਬ ਦੇ ਵਿੱਚੋਂ ਨਸ਼ਾ ਭਜਾਵਾਂਗੇ, ਨਸ਼ਾ ਮੁਕਾਵਾਂਗੇ ਪੰਜਾਬ ਤੋਂ ਰਲ ਮਿਲ ਕੇ।
ਚੁੱਕ ਤਾਂ ਚੁੱਕ। ਆ ਗਿਆ ਮਾਮਾ ਲੈ ਸ਼ੰਦਾਈ ਬੁਲਾਣੀ ਇਹਨੂੰ। ਚੁੱਕ ਕੇ ਰੱਖ ਭੈਣ ਦਾ, ਇਹ ਤੇ ਬਾਈਟ ਹੈਗੀ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਪਹਿਲਾਂ ਮੇਰੀਆਂ ਭੈਣਾਂ ਦੇਖਿਆ ਵਿਸਾਖੀ ਤੇ ਲੋਹੜੀ ਦੇ ਕਿੰਨੇ ਗੀਤ ਗਾਉਂਦੀਆਂ ਸੀ।
ਹੋਰ ਕਿਹੜਾ ਕਰਨੀ ਹੈ? ਕਰਨੀ ਹੋਰ ਕਿਸੇ
ਅੱਜ ਕੱਲ੍ਹ ਤੁਸੀਂ ਦੇਖਦੇ ਹੋ, ਇਹ ਨਸ਼ੇ ਦੇ ਸੌਦਾਗਰਾਂ ਦੇ ਕਾਰਨ ਸਾਡੀ ਭੈਣਾਂ ਦੇ ਚਿਹਰੇ ਤੋਂ ਰੌਣਕ ਹੀ ਉੱਡ ਗਈ ਆ।
ਹਾਂ, ਬਸ ਬਸ ਉੱਥੇ ਰੱਖ।
ਕਿਉਂ? ਨਸ਼ੇ ਕਾਰਨ। ਸਾਡੀ ਸਰਕਾਰ ਨੇ ਪ੍ਰਣ ਕਰ ਲਿਆ ਵੀ ਨਸ਼ੇ ਦੇ ਸੌਦਾਗਰਾਂ ਨੂੰ ਸਲਾਖਾਂ ਦੇ ਅੰਦਰ ਜਲਦੀ ਭੇਜਿਆ ਜਾਊਗਾ।
ਇੱਕ ਲਾਓ ਯਾਰ।
ਅਸੀਂ ਸੀਐਮ ਸਾਹਿਬ ਦਾ, ਮੇਰੇ ਬੜੇ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ, ਮੇਰੇ ਤੋਂ ਉਹਨਾਂ ਦਾ ਮਿਹਰ ਭਰਿਆ ਹੱਥ ਸਰਦਾਰ ਧਾਰੀਵਾਲ ਜੀ, ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦਾ।
ਬੜੀ ਵਧੀਆ ਹੈ ਨਾ, ਫਰੇਮ ਬੜਾ ਵਧੀਆ। ਕਿਉਂ, ਠੀਕ ਹੈ ਨਾ ਭਾਜੀ? ਬਸ ਉੱਥੇ ਰੱਖ।
ਮੈਂ ਉਹਨਾਂ ਨੂੰ ਬਹੁਤ ਪਿਆਰ ਕਰਦਾ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਮੇਰੀ ਸਾਰੀ ਟੀਮ ਧਾਰੀਵਾਲ ਸਾਹਿਬ ਨੂੰ ਬਹੁਤ ਬਹੁਤ ਸਲੂਟ ਆ। ਅਸੀਂ ਉਹਨਾਂ ਨੇ ਕਿਹਾ ਕਿ ਬੇਟਾ, ਆਪਣੇ ਘਰ ਘਰ ਜਾ ਕੇ ਲੋਕਾਂ ਤੱਕ ਸਰਕਾਰ ਦਾ ਮੈਸੇਜ ਪਹੁੰਚਾਓ, ਪੰਜਾਬ ਤੋਂ ਨਸ਼ੇ।
ਗਿਆ।
ਮੈਂ ਉਹਨਾਂ ਦਾ ਵੀ ਦਿਲੋਂ thanks ਕਰਦਾ। ਮੈਨੂੰ ਉਹਨਾਂ ਦਾ ਫੋਨ ਆਇਆ, ਕਮਲ, ਮੈਂ ਬਾਹਰ ਆ, ਬਾਕੀ ਮੈਨੂੰ ਬੜਾ ਅੱਛਾ ਲੱਗਾ ਕਿ ਤੂੰ ਇਹ ਸਾਰਾ ਯੂਥ ਲੈ ਕੇ ਤੇ ਨਸ਼ੇ ਦੀ ਪੰਜਾਬ ਦੇ ਸਰਕਾਰ ਦਾ ਕੰਮ ਕਰ ਰਿਹਾ।
ਬੜੀ ਵਧੀਆ ਬਾਈਟ 5 ਮਿੰਟ 7 ਸੈਕਿੰਡ ਦੀ ਬਾਈਟ।
ਮੈਨੂੰ ਉਹਨਾਂ ਨੇ ਬਲੇਸਿੰਗ ਦਿੱਤੀਆਂ। ਮੈਂ ਮਨੀਸ਼ ਅਗਰਵਾਲ ਜੀ ਦਾ ਧੰਨਵਾਦ ਕਰਦਾ।
ਅਸੀਂ ਚੱਲਣੀ ਬਾਈਟ।
ਬਾਕੀ ਮੇਰੇ ਪਿਓ, ਮੈਨੂੰ ਸਮਝਾਉਣ ਵਾਲੇ, ਮੇਰੇ ਸਭ ਕੁਝ ਹੈ ਮੇਰੇ ਬਾਪੂ ਜੀ ਨੇ, ਸਰਦਾਰ ਕਰਮਜੀਤ ਸਿੰਘ ਜੀ ਜਈ ਸਾਹਿਬ, ਉਹਨਾਂ ਨੂੰ ਕਹਿੰਦੇ ਪਿਆਰ ਦੇ ਨਾਲ।
ਪੈਸੇ ਕੋਈ ਹੈਗੇ ਨਾ। ਹਾਂਜੀ।
ਇਹਨਾਂ ਦਾ ਬੜਾ ਵੱਡਾ ਰੋਲ ਆ ਇਸ ਯੁੱਧ ਨਸ਼ੇ ਵਿਰੁੱਧ। ਮੈਨੂੰ ਉਹਨਾਂ ਨੇ ਗਾਈਡ ਕੀਤਾ ਕਮਲ ਏਦਾਂ। ਮੈਂ ਇਹਨਾਂ ਧੰਨਵਾਦ ਕਰਦਾ ਗੋਰੇ ਭਾਈ ਦਾ, ਮੈਂ ਸਾਰੀਆਂ ਭੈਣਾਂ ਦਾ, ਪੂਜਾ ਜਾਂ ਬਿੱਟੂ ਜੀ ਦਾ, ਬਿੱਟੂ ਮੇਰਾ ਭਰਾ ਛੋਟਾ ਕੋਈ ਬੜਾ ਘੈਂਟ ਆ, ਭੱਟੀ ਸਾਹਿਬ, ਸੰਨੀ, ਸਾਰੇ ਮੇਰੇ ਵੀਰ ਨੇ ਖੜੇ ਮੇਰੇ, ਉਹ ਜੀ ਆਇਆਂ ਨੂੰ।
ਭੱਟੀ ਸਾਹਿਬ ਦੀ ਗੱਲ ਆ ਯਾਰ, ਉਧਰ ਮਾਰ ਲਈ। ਹਾਂ, ਆ ਅੱਗੇ ਆ।
ਮੇਅਰ ਸਾਹਿਬ ਵੱਲੋਂ
ਆਪਾਂ ਰਲ ਮਿਲ ਕੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣਾ, ਘਰ ਘਰ ਵਿੱਚ ਬਸ ਸਫਾਈ ਦਾ ਪ੍ਰਯਾਸ ਪੂਰਾ ਕਰਨਾ।
ਰੋਲ ਕਰ ਯਾਰ।
ਅੰਮ੍ਰਿਤਸਰ ਨੂੰ ਇੱਦਾਂ ਬਣਾਉਣਾ, ਗੁਰੂ ਰਾਮਦਾਸ ਦੀ ਨਗਰੀ ਆ, ਇਹਨੂੰ ਚਮਕਾਉਣਾ ਵਾ। ਪਰ ਇਹਨਾਂ ਨੇ ਕਿਹਾ ਦੋ ਤਰੀਕੇ ਚਮਕਾਉਣਾ, ਇੱਕ ਮੈਨੂੰ ਸਫਾਈ ਵੱਲੋਂ ਚਮਕਾਉਣਾ ਵਾ, ਇੱਕ ਮੈਨੂੰ ਦੂਜਾ ਨਸ਼ੇ ਵੱਲੋਂ ਚਮਕਾਉਣਾ, ਕਿ ਪਤਾ ਲੱਗੇ ਕਿ ਗੁਰੂ ਰਾਮਦਾਸ ਸ਼ਹਿਰ ਮਹਾਰਾਜ ਦੀ ਨਗਰੀ ਵਿੱਚੋਂ ਨਸ਼ਾ ਮੁਕਤ ਹੋ ਗਿਆ ਤੇ ਪੰਜਾਬ
ਖੋਲ ਕੇ ਰੱਖ।
ਅਸੀਂ ਉਹੋ ਜਿਹਾ ਹੀ ਪੰਜਾਬ ਦੇਖਣਾ ਚਾਹੁੰਦੇ ਆ ਤੇ ਇਹ ਸਾਨੂੰ ਬੜੀ ਆਸ ਆ ਕਿ ਹੁਣ ਉਸੇ ਤਰ੍ਹਾਂ ਦਾ ਪੰਜਾਬ ਸਾਨੂੰ ਮਿਲ ਜਾਏਗਾ।
ਸਾਡੀ ਭੈਣ ਮਾਲਾ ਨੇ, ਇਸ ਭੈਣ ਨੇ ਮੇਰੀ ਭਾਟੀਆ ਸਾਹਿਬ ਇੰਨੀ ਮਦਦ ਕੀਤੀ, ਰਾਤ ਦਿਨ ਖਲੋ ਕੇ, ਦਿਨ ਨਹੀਂ ਦੇਖਿਆ, ਰਾਤ ਇੱਕ ਪੈਰ ਤੇ ਖੜ ਕੇ ਤੇ ਇਹਨਾਂ ਮੈਨੂੰ ਏਦਾਂ ਪਿਆਰ ਕੀਤਾ ਜਿੱਦਾਂ ਮਾਵਾਂ ਪੁੱਤਾਂ ਨੂੰ ਪਿਆਰ ਕਰਦੀ ਆ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਪੀੜ੍ਹੀ ਬਚਾਉਣੀ ਆ। ਬਾਕੀ ਮੈਨੂੰ ਸਾਰਾ ਭੈਣਾਂ ਜੀ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਮੈਂ, ਮੇਰਾ ਪਰਿਵਾਰ, ਹਲਕਾ ਦੀ ਸਾਰੀ ਟੀਮ ਤੁਹਾਡਾ ਧੰਨਵਾਦ ਕਰਦੀ ਹੈ ਜੀ। ਮੇਰੀ ਮਾਂ, ਕੱਲ ਮਾਤਾ ਜੀ ਦੇ ਮੈਂ ਘਰ ਗਿਆ, ਮੈਂ ਕਿਹਾ ਮਾਤਾ, ਫਸਟ ਟਾਈਮ ਜ਼ਿੰਦਗੀ ਮਿਲਿਆ, ਮੈਂ ਕਿਹਾ ਮਾਤਾ ਜੀ, ਤੁਹਾਡੇ ਬੱਚੇ ਕਿੰਨੇ ਆ? ਮਾਤਾ ਜੀ ਕਹਿੰਦੇ ਦੋ। ਮੈਂ ਕਿਹਾ ਇਸ ਤੋਂ ਬਾਅਦ ਤੀਜਾ ਪੁੱਤਰ ਮੈਂ ਕਿਹਾ ਤੁਹਾਡਾ ਮੈਂ ਵਾਂ, ਤੁਸੀਂ ਮੈਨੂੰ ਪੁੱਤ ਬਣਾਉਣਾ ਤੇ ਮੈਂ ਤੁਹਾਨੂੰ ਮਾਂ ਬਣਾਉਣਾ।
ਮੈਂ ਕਰਮਜੀਤ ਸਿੰਘ, ਆਮ ਆਦਮੀ ਪਾਰਟੀ ਦਾ ਸਿਪਾਹੀ। ਪੁਰਾਣੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਸੀ, ਉਹਨਾਂ ਨੇ ਸਾਡੇ ਇੱਕ ਬੀਜ ਬੋਇਆ ਨਸ਼ੇ ਦਾ, ਜੋ ਉਹਨਾਂ ਦੀ ਸਰਕਾਰਾਂ ਵਿੱਚ ਬੜਾ ਵਧੀਆ ਫੁੱਲਿਆ, ਬੜਾ ਪ੍ਰਫੁੱਲਤ ਹੋਇਆ। ਅੱਜ ਸਾਡੀ ਜਿਹੜੀ ਆ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਸਰਕਾਰ ਆ, ਉਹਨਾਂ ਨੇ ਇੱਕ ਤਹੱਈਆ ਕੀਤਾ ਵੀ ਇਸ ਨਸ਼ਿਆਂ ਵਾਲੇ ਜਿਹੜਾ ਬੂਟਾ ਲਾ ਗਿਆ ਇਹ ਰਵਾਇਤੀ ਸਰਕਾਰਾਂ, ਇਸ ਨਸ਼ਿਆਂ ਦੇ ਬੂਟੇ ਨੂੰ ਅਸੀਂ ਪੁੱਟ ਕੇ ਉਖਾੜ ਦੇਵਾਂਗੇ। ਸੋ ਇਸੇ ਕੜੀ ਤੇ ਸਾਡੀ ਜੋ ਅੱਜ ਸੀਐਮ ਸਾਹਿਬ ਨੇ ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ, ਅੱਜ ਉਸ ਯੁੱਧ ਦੀ ਕੜੀ ਦੇ ਵਿੱਚ, ਉਸ ਮੁਹਿੰਮ ਦੀ ਕੜੀ ਵਜੋਂ ਅੱਜ ਸਾਡੇ ਵੀਰ ਕਮਲ ਕੁਮਾਰ ਜੀ, ਜਿਹਨਾਂ ਨੂੰ ਪਿਆਰ ਨਾਲ ਅਸੀਂ ਬੋਰੀ ਵੀ ਕਹਿੰਦੇ ਆ, ਉਹਨਾਂ ਦੀ ਰਹਿਨੁਮਾਈ ਹੇਠ ਇੱਕ ਬਹੁਤ ਵੱਡਾ ਜਿਹੜਾ ਰੋਡ ਸ਼ੋਅ ਕੱਢਿਆ ਗਿਆ ਵਾ। ਇਹ ਰੋਡ ਸ਼ੋਅ ਇੰਨਾ ਅੱਜ ਤੱਕ ਮੈਂ ਜ਼ਿੰਦਗੀ ਦੇ ਵਿੱਚ ਕਦੀ ਇਹੋ ਜਿਹਾ ਰੋਡ ਸ਼ੋਅ ਨਹੀਂ ਵੇਖਿਆ। ਲੋਕ ਜਿੰਨੀ ਜਵਾਨੀ ਹੈ, ਜਿਹੜਾ ਯੂਥ ਆ, ਉਹ ਸਾਰਾ ਹੀ ਸਮਰਪਿਤ ਹੋ ਗਿਆ। ਸਾਰੇ ਯੂਥ ਨੇ ਇੰਨਾ ਸਾਥ ਦਿੱਤਾ। ਅੱਜ ਮੈਂ ਇਹ ਸਮਝਦਾ ਵਾਂ, ਅੱਜ ਦੇ ਐਮਐਲਏ ਬਣਨ ਦਾ ਮੁੱਢ ਵੱਜ ਗਿਆ ਮੇਰੇ ਹਿਸਾਬ ਨਾਲ। ਮੈਂ ਇਸ ਵਾਸਤੇ ਸਾਰੇ ਨਾਗਰਿਕਾਂ ਨੂੰ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਾਂ ਵੀ ਦਿੰਦਾ ਵਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਾਮਨਾ ਕਰਦਾ ਵਾਂ ਕਿ ਇਹ ਲੋਕ ਜਿਹੜੇ ਆ ਤੇ ਸਾਡਾ ਇੱਦਾਂ ਸਾਥ ਦਿੰਦੇ ਰਹਿਣਗੇ ਤੇ ਅਸੀਂ ਜਿਹੜਾ ਨਸ਼ਿਆਂ ਦਾ ਕੋਹੜ ਆ, ਇਹਨੂੰ ਜੜ੍ਹਾਂ ਪੁੱਟ ਕੇ ਛੱਡਾਂਗੇ। ਧੰਨਵਾਦ।